ਕਿਹੜਾ ਭਲਾ ਜੱਜ ਦਾ, ਮੀਡੀਆ ਵੀ ਕਿਹੜਾ ਭਲਾ ਜੱਜ ਦਾ। ਫੌਜੀ ਦੇ ਮੁੰਡਿਆ ਗਵਾਹੀ ਰੱਬ ਦੇ, ਜਿਹੜੀ ਆਪਾਂ ਹਵਾ ਵਿੱਚ ਮੋਗਾ ਕਰਕੇ। ਰੱਬ ਨਾ ਕਰੇ ਜੇ ਗੋਰਾ ਫੇਰ ਆ ਗਿਆ ਲੈਣ।
ਓ ਸੁਣੀ ਬਾਬਾ, ਸੁਣੀ ਬਾਬਾ ਤੀਰ ਵਾਲਿਆ, ਫੇਰ ਆ ਜਾ ਜਾਗਦੇ ਜ਼ਮੀਰ ਵਾਲਿਆ। ਓ ਪਾੜ ਦੇ ਗੁਲਾਮੀ ਵਾਲੇ ਆਕੇ ਵਰਗੇ, ਤੇਰੀ ਸਾਨੂੰ ਤੇਰੀ ਸਾਨੂੰ ਘਾਟ ਰੜਕੇ, ਤੇਰੀ ਸਾਨੂੰ ਤੇਰੀ ਸਾਨੂੰ ਘਾਟ ਰੜਕੇ। ਹੋ ਲੱਗ ਕੇ ਤੂੰ ਅੱਗੇ ਪਿੱਛੇ ਤੋਰ ਕੌਮ ਨੂੰ, ਪੈ ਗਈ ਬਾਬਾ ਪੈ ਗਈ ਤੇਰੀ ਲੋੜ ਕੌਮ ਨੂੰ। ਓ ਪੈ ਗਈ ਬਾਬਾ ਪੈ ਗਈ ਤੇਰੀ ਲੋੜ ਕੌਮ ਨੂੰ, ਪੈ ਗਈ ਬਾਬਾ ਪੈ ਗਈ ਤੇਰੀ ਲੋੜ ਕੌਮ ਨੂੰ।
ਮਿੰਟ ਬਾਅਦ ਲਾਈਵ ਹੋ ਜਾਂਦਾ ਆ, ਹੁਣ ਆ ਕੇ ਮੇਰੇ ਨਾਲ ਗੱਲ ਕਰੇ ਵੀ ਕਿਉਂ ਕਰੀਏ ਗੱਲ? ਉਹੀ ਕਹਿੰਦੇ ਇਹ ਗੱਲ।
ਜੈਕਾਰੇ ਲਾਈ ਜਾਂਦੇ ਨੇ, ਇੱਕ ਅੱਧਾ ਨੀ ਓ ਰਲ ਸਾਰੇ ਲਾਈ ਜਾਂਦੇ ਨੇ। ਮਰ ਗਈਆਂ ਫਸਲਾਂ ਜੈਕਾਰੇ ਲਾਈ ਜਾਂਦੇ ਨੇ, ਇੱਕ ਅੱਧਾ ਨੀ ਓ ਰਲ ਸਾਰੇ ਲਾਈ ਜਾਂਦੇ ਨੇ। ਇੱਕ ਦੇ ਸੁਨੇਹੇ ਆਉਂਦੇ ਰਾਵੀ ਤੇ ਚਨਾਬ ਤੋਂ। ਚੜ੍ਹਦੀ ਕਲਾ ਦਾ ਰੰਗ ਦਿਸਦਾ punjab ਚੋਂ, ਸੁਣਦੇ ਜੈਕਾਰੇ ਦੁੱਖਾਂ ਵਿੱਚ ਵੀ punjab ਤੋਂ। ਚੜ੍ਹਦੀ ਕਲਾ ਦਾ ਰੰਗ ਦਿਸਦਾ punjab ਚੋਂ।